ਅੱਜ ਕੱਲ੍ਹ ਨਾ ਮੈਂ ਦੇਖਦਾ ਕਿ ਡਰਾਮਾ ਬੜਾ ਚੱਲ ਪਿਆ। ਡਰਾਮਾ ਇਹ ਚੱਲ ਪਿਆ ਜੀ ਕਿ ਕਿਤੇ ਇਮੀਗ੍ਰੇਸ਼ਨ ਕੰਪਨੀ ਦੇ ਵੱਲੋਂ ਵੀਜ਼ੇ ਲਵਾ ਕੇ ਦਿੱਤੇ ਗਏ ਆ, ਉਹ ਫਿਰ ਵੀਜ਼ਿਆਂ ਦੀ ਇੱਕ ਲੜੀ ਜੀ ਬਣਾ ਲੈਂਦੇ ਆ, ਇੱਕ ਪਟਾਕਾ ਜਿਹਾ ਚਲਾਉਂਦੇ ਜਿਵੇਂ ਵਿਆਹ ਵੇਲੇ ਅੱਜ ਕੱਲ੍ਹ ਚੱਲਦਾ ਹੁੰਦਾ। ਉਹ ਫਿਰ ਅਚਾਨਕ ਉਹਨਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਦੇ ਆ, ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਰੌਣਕ ਆਈ ਹੈ ਇੱਕਦਮ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਡਿੱਗਦੇ ਹੋਏ ਅਥਰੂਆਂ ਨੂੰ ਵੱਟਦੇ ਆ। ਪਹਿਲਾਂ ਤਾਂ ਪੈਸੇ ਲੈ ਲਏ, ਬਾਅਦ ਦੇ ਵਿੱਚ ਕਹਿੰਦੇ ਵੀ ਓ ਮਾਈ ਗੋਡ, ਮੈਨੂੰ ਯਕੀਨ ਹੀ ਨਹੀਂ ਸੀ ਇਹ ਐਦਾਂ ਹੋ ਗਿਆ। ਫਿਰ ਉਹਨੂੰ ਵੇਚਿਆ ਜਾਂਦਾ, ਉਹਦੇ ਚਿਹਰੇ ਨੂੰ ਵੇਚਿਆ ਜਾਂਦਾ। ਸਹੀ ਹੈ ਇਹ ਗੱਲ?
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਇਹ ਰੀਲਾਂ ਵਾਲੇ ਏਜੰਟ ਨੇ, ਰੀਲਾਂ ਵਾਲੇ, ਇਹ ਇਮੋਸ਼ਨਸ ਵੇਚਦੇ ਆ, ਇਹ ਇਹੀ ਗਲ ਦੇ ਵਿੱਚ ਹਾਰ ਪਾ ਪਾ ਕੇ ਦਿਖਾਉਂਦੇ ਆ, ਇੰਨੇ ਵੀਜ਼ੇ ਲਾਤੇ, ਇੰਨੇ ਵੀਜ਼ੇ ਲਾਤੇ, ਵੀਜ਼ੇ ਲਾਤੇ। ਉਹ ਵੀਜ਼ੇ ਲਾ ਕੇ ਕਿਹੜਾ ਤੁਸੀਂ ਚਿਤੌੜਗੜ੍ਹ ਦਾ ਕਿਲਾ ਫਤਿਹ ਕਰ ਲਿਆ? ਤੁਸੀਂ ਇੱਕ ਉਹਨਾਂ ਨੂੰ ਸਟੈਂਪ ਲਵਾ ਕੇ ਦਿੱਤੀ ਆ। ਸਵਾਦ ਤਾਂ ਆਉਂਦਾ ਜੇ ਬੱਚਿਆਂ ਦੀ ਜ਼ਿੰਦਗੀ ਬਣਾਓ। ਸਾਰੇ ਪੰਜਾਬ ਦੇ ਏਜੰਟ ਰੌਲਾ ਪਾਉਂਦੇ ਆ, ਆਜੋ ਬਾਹਰ ਭੇਜਾਂਗੇ, ਆਜੋ ਬਾਹਰ ਭੇਜਾਂਗੇ। ਭੇਜ ਲਓ ਬਾਹਰ, ਭੇਜ ਲਓ। ਬਾਹਰ ਭੇਜਣਾ ਜ਼ਰੂਰੀ ਹੈ ਜਾਂ ਬੱਚਿਆਂ ਨੂੰ ਬਾਹਰ ਭੇਜ ਕੇ ਉਹਨਾਂ ਦੀ ਜ਼ਿੰਦਗੀ ਬਣਾਉਣੀ ਜ਼ਰੂਰੀ ਆ? ਕੋਈ ਇੱਕ ਏਜੰਟ ਇੰਡੀਆ ਦਾ ਜਿਹੜਾ ਕਹਿੰਦਾ ਹੋਵੇ ਮੈਂ ਬਾਹਰ ਨਹੀਂ ਭੇਜਦਾ, ਮੈਂ ਬੱਚਿਆਂ ਦੀ ਜ਼ਿੰਦਗੀ ਬਣਾਉਣਾ। ਮੈਂ ਕਹਿੰਦਾ ਮੈਂ ਨਹੀਂ ਬਾਹਰ ਭੇਜਦਾ, ਮੈਂ ਬੱਚਿਆਂ ਨੂੰ ਬਾਹਰ ਉਹਨਾਂ ਦੀ ਜ਼ਿੰਦਗੀ ਬਣਾਉਣਾ। ਮੈਂ ਦੱਸਦਾ, ਮੈਂ ਗਾਈਡ ਕਰਦਾ, ਮੈਂ ਓਰੀਐਂਟੇਸ਼ਨ ਦਿੰਨਾ, ਮੈਂ ਰੋਨਾ ਪਿੱਟਦਾ, ਸਿਆਪਾ ਕਰਦਾ ਵੀ ਆਹ ਹੱਥ ਜੋੜੇ, ਆਹ ਨਾ ਕਰਿਓ, ਆਹ ਕਰਿਓ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ। ਮੇਰਾ ਭੇਜਿਆ ਹੋਇਆ ਬੱਚਾ ਟਹਿਣਾ ਜੀ, ਮੈਂ ਗਰੰਟੀ ਦਿੰਨਾ ਵੀ ਬੱਚਾ ਬਾਹਰ ਗਿਆ ਹੋਵੇ ਮੇਰੇ ਕੋਲੋਂ, ਉਹ ਆਪਦੇ ਮਾਂ ਪਿਓ ਤੋਂ ਬਾਥਰੂਮ ਸਾਫ਼ ਨਹੀਂ ਕਰਾਊਗਾ, ਉਹ ਆਪਣੇ ਮਾਂ ਪਿਓ ਤੋਂ ਬੇਰੀਆਂ ਨਹੀਂ ਤੁੜਵਾਊਗਾ। 10 ਕੁ ਸਾਲਾਂ 'ਚ ਵਿਹਲਾ ਹੋ ਜੂ। ਮੈਂ ਕੋਈ ਜਾਦੂ ਨਹੀਂ ਮਾਰਨਾ, ਮੈਂ ਵਧੀਆ ਯੂਨੀਵਰਸਿਟੀ, ਵਧੀਆ ਕਾਲਜ ਦਾ ਉਹ ਕੋਰਸ ਦੇਣਾ ਜਿਹਨੂੰ canada ਗਵਰਨਮੈਂਟ ਕਹਿੰਦੇ ਆ, ਆ ਜਾ ਭਰਾਵਾ, ਤੇਰੀ ਹੋਈ ਜ਼ਰੂਰਤ ਆ। ਸੋ ਉਹ ਕੋਰਸ ਕਰਨ ਤੋਂ ਬਾਅਦ ਕਿਵੇਂ ਬੱਚਾ ਜੌਬ ਲੱਭਦਾ ਫਿਰੂਗਾ? ਮੈਂ ਕਹਿੰਦਾ ਇੱਕ 6 ਬੈਂਡ ਲੈ ਕੇ, ਪਲੱਸ 2 ਕਰਕੇ, 60-70% ਮਾਰਕਸ ਲੈ ਕੇ, ਮਾਂ ਪਿਓ ਦਾ 20-25 ਲੱਖ ਰੁਪਈਆ ਲਵਾ ਕੇ, ਉਦੋਂ ਬਾਅਦ ਵੀ ਉਹ ਬੱਚਾ ਭੀਖ ਮੰਗਦਾ LMIA ਦੀ, ਫਿਰ ਤਾਂ ਫਿੱਟ ਲਾਹਨਤ ਇਹੋ ਜੀ ਬਾਹਰ ਭੇਜਣ ਵਾਲਿਆਂ ਦੀ ਤੇ ਬਾਹਰ ਜਾਣ ਵਾਲਿਆਂ ਦੀ। ਗਏ ਕਿਉਂ ਸੀ ਜੇ ਤੁਹਾਨੂੰ ਜੌਬ ਲਈ ਵੀ ਭੀਖ ਮੰਗਣੀ ਪੈ ਰਹੀ, ਜੌਬ ਲਈ ਵੀ ਤੁਹਾਨੂੰ 30 30 35 35 ਲੱਖ ਦੇਣਾ ਪੈ ਰਿਹਾ, ਫਿਰ ਤੇ ਕਿਉਂ ਜਾਣਾ? ਅੱਜ ਦੇ ਬੱਚੇ ਟਹਿਣਾ ਜੀ, ਮੈਨੂੰ ਇਹ ਲੱਗਦਾ ਵੀ ਬੱਚੇ ਨੇ ਨਾ ਜਿਹੜੇ ਅੱਜ ਦੇ, ਇਹ ਜਿਹੜੇ ਇਹਨਾਂ ਏਜੰਟਾਂ ਦੇ ਥਰੂ ਜਾ ਰਹੇ ਨੇ, ਉਹਨਾਂ ਨੇ ਕਰਨਾ ਪਤਾ ਕੀ ਆ? ਤੁਸੀਂ ਅੱਜ ਤੋਂ ਬਾਅਦ ਇੱਕ ਗੰਨੇ ਵਾਲੀ ਰੇਹੜੀ ਕੋਲ ਜਾਇਓ, ਗੰਨੇ ਵਾਲੀ ਰੇਹੜੀ ਤੇ ਜੂਸ ਨਹੀਂ ਪੀਣਾ, ਸਾਹਮਣੇ ਭਈਏ ਨੂੰ ਦੇਖਣਾ ਖੜ ਕੇ, ਉਹ ਦੋ ਗੰਨੇ ਪਾਊਗਾ, ਫਿਰ ਦੂਹਰੇ, ਫਿਰ ਚੌਰੇ, ਫਿਰ ਐਸੀ ਦੀ ਤੈਸੀ। ਉਹ ਉਦੋਂ ਤੱਕ ਪਿਓ ਦਾ ਪੁੱਤ ਉਹਨਾਂ ਨੂੰ ਛਿਲਕਿਆਂ ਨੂੰ ਪਾਉਂਦਾ ਰਹਿੰਦਾ, ਤੁਪਕਾ ਤੁਪਕਾ ਨਹੀਂ ਨਿਕਲਦਾ। ਉਹ ਇੱਕ ਗੰਨਾ ਮਾਂ ਵਾ, ਦੂਜਾ ਗੰਨਾ ਪਿਓ ਵਾ। ਆ ਜਿਹੜੀ ਔਲਾਦਾਂ ਉਧਰ ਗਈਆਂ, ਇਹ ਆਪਣੇ ਮਾਂ ਪਿਓ ਨੂੰ ਦੇ ਤੇਰੀ ਇਹੋ ਜਿਹਾ ਨਿਚੋੜ ਦੇ, ਦੇ ਤੇਰੀ ਫੇਰ ਪਾ, ਹੁਣ ਘਰ ਭੇਜ, ਕਾਰਾਂ ਲੈਣੀਆਂ ਪੈਸੇ ਭੇਜ, ਘਰ ਲੈਣਾ ਪੈਸੇ ਭੇਜ, ਵਿਆਹ ਕਰਾਉਣਾ ਪੈਸੇ ਭੇਜ, LMIA ਲੈਣੀ ਪੈਸੇ ਭੇਜ, ਜਵਾਕਾਂ ਨੂੰ ਪੜਾਉਣਾ ਪੈਸੇ ਭੇਜ, ਘਰ ਵੱਡਾ।
ਉਹ ਉਹਨਾਂ ਦੀ ਜ਼ਿੰਦਗੀ ਹੈੱਲ ਕਰਦੇ ਆ ਤੇ ਅਸੀਂ ਇਹ ਸੋਚ ਕੇ ਭੇਜਦੇ ਆ ਕਿ ਸਾਡੇ ਬੱਚੇ ਸਾਡੀ ਜ਼ਿੰਦਗੀ ਬਣਾਉਣਗੇ। ਭੇਜੋ ਜੀ ਸਦਕੇ ਭੇਜੋ, ਜੰਮ ਜੰਮ ਭੇਜੋ ਆਪਣੇ ਬੱਚਿਆਂ ਨੂੰ, ਭੇਜੋ ਵਧੀਆ ਕਾਲਜ, ਵਧੀਆ ਯੂਨੀਵਰਸਿਟੀ, ਵਧੀਆ ਕੰਸਲਟੈਂਟ। ਉਹਨਾਂ ਨੂੰ ਇਸ ਤਰੀਕੇ ਨਾਲ ਉਹਨਾਂ ਨੂੰ ਕੱਢੋ ਨਾ ਆਪਣੇ ਘਰਾਂ ਚੋਂ, ਉਹਨਾਂ ਨੂੰ ਭੇਜੋ ਵਧੀਆ ਤਰੀਕੇ ਨਾਲ।